ਜੋ ਕਣਕ ਹੈ ਉਹ ਵੀ ਨਹੀਂ ਨਿਕਲੀ ਸਾਥੋਂ। ਜਿਹੜਾ ਵੀ ਸਮਾਨ ਘਰ ਦਾ ਟੋਟਲ ਸਾਰਾ ਹੀ ਸਾਡਾ ਵਿੱਚ ਹੀ ਹੈ।
ਤੋਂ ਵੱਡੀ ਮੰਗ ਇਹ ਹੈ ਵੀ ਜੇ ਕਿਲੋਮੀਟਰ ਬੰਨ ਵੱਜ ਜਾਏ ਨਾ, ਇਹ ਸਾਰੀ ਸਮੱਸਿਆ ਹੀ ਨਿਕਲ ਸਕਦੀ। ਇਹ ਜਿਹੜਾ ਸਾਰਾ ਪੂਰੇ ਦਾ ਪੂਰਾ ਸੋਲਾਂ ਸੌ ਕਿੱਲਾ ਬਚ ਸਕਦਾ ਜੇ ਸਰਕਾਰ ਬੰਨ ਬੰਨ ਤੇ ਇੱਕ ਕਿਲੋਮੀਟਰ ਹੀ, ਜ਼ਿਆਦਾ ਨਹੀਂ ਗਾ।
ਜ਼ਿਆਦਾ ਬੰਨ ਫਿਸ ਚੁੱਕਾ ਵਾ। ਭੋਵਾਲ ਬੰਨ ਤੇ ਇੰਨੀ ਜ਼ਿਆਦਾ ਸੰਗਤ ਪਹੁੰਚ ਗਈ ਆ, ਇੱਕ ਵੀਡੀਓ ਪਾਉਣ ਤੇ ਉਸੇ ਵੇਲੇ ਸੰਗਤ ਨੇ ਜਾ ਕੇ ਉੱਥੇ ਮੌਕਾ ਸੰਭਾਲ ਲਿਆ ਬਾਈ ਜੀ, ਨਹੀਂ ਤੇ ਪੰਜਾਂ ਮਿੰਟਾਂ ਤੱਕ ਵੱਡਾ ਬੰਨ ਟੁੱਟ ਗਿਆ ਸੀ।
ਜੇ ਸਾਨੂੰ ਸਾਡੇ ਕੋਲ ਕਣਕ ਬੀਜੀ ਨਾ ਜਾਵੇ, ਸਾਨੂੰ ਬੀਜ ਵੀ ਦਿੱਤਾ ਜਾਵੇ, ਸਾਡੀਆਂ ਪੈਲੀਆਂ ਵੀ ਸੂਤਰ ਕਰਨ ਅਤੇ ਸਾਨੂੰ ਕੋ ਕੋਠੇ ਵੀ ਸਾਡੇ ਬਣਾ ਕੇ ਦੇਣ। ਸਾਡੇ ਕੋਲ ਨਹੀਂ ਬਣਨੇ, ਅਸੀਂ ਬਹੁਤ ਕਰਜ਼ਿਆਂ ਥੱਲੇ ਆਏ ਹਾਂ, ਸਾਡੇ ਲਿਮਟਾਂ ਨਹੀਂ ਮਾਫ ਹੁੰਦੀਆਂ।
ਅਸੀਂ ਇਹੋ ਨੌ ਤੁਹਾਡੇ ਮੀਡੀਆ ਰਾਹੀਂ ਕਹਿਣਾ ਚਾਹੁੰਦਾ ਹਾਂ ਨੌਜਵਾਨਾਂ ਨੂੰ ਕਿ ਪਾਣੀ ਲਹਿਣ ਤੋਂ ਬਾਅਦ ਇੱਧਰ ਸਾਰੇ ਏਰੀਏ ਦੀ ਪਹਿਲਾਂ ਸਾਰ ਲਈ ਜਾਵੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Punjab now T V U S A ਤੇ ਮੈਂ ਹਾਂ ਆਸ਼ੀਸ਼ ਚੀਮਾ। ਇਸ ਸਮੇਂ ਅਸੀਂ ਮੌਜੂਦ ਹਾਂ ਜੀ ਪਿੰਡ ਮੁੱਠਿਆਂ ਵਾਲੀ, ਗੁਰਦੁਆਰਾ ਸ਼੍ਰੀ ਮੁਕਤਸਰ ਸਾਹਿਬ, ਜਿੱਥੇ ਕਿ ਪੰਦਰਾਂ ਤੋਂ ਵੀਹ ਪਰਿਵਾਰ ਜਿਹੜੇ ਸ਼ਰਨ ਲੈ ਕੇ ਬੈਠੇ ਨੇ, ਜਿਨ੍ਹਾਂ ਦਾ ਸਭ ਕੁਛ ਹੀ ਖੇਤਾਂ ਦੇ ਵਿੱਚ ਤੇ ਪਾਣੀ ਆਉਣਾ ਸੀ, ਉਹਨਾਂ ਦੇ ਘਰਾਂ ਵਿੱਚ ਵੀ ਪਾਣੀ ਵੜ ਗਿਆ ਤੇ ਉਹਨਾਂ ਦੇ ਘਰ ਵੀ ਢੱਠਣ ਦੀ ਕਗਾਰ ਤੇ ਨੇ। ਉਹ ਆਪਣਾ ਮਾਲ ਡੰਗਰ ਲੈ ਕੇ, ਪਸ਼ੂ ਆਪਣੇ ਲੈ ਕੇ ਸਾਰੇ ਇੱਥੇ ਆਏ ਨੇ। ਸਮਾਜ ਸੇਵੀ ਵੀਰ ਇੱਥੇ ਮੌਜੂਦ ਨੇ ਤੇ ਆਓ ਉਹਨਾਂ ਦੇ ਨਾਲ ਗੱਲ ਕਰਾਉਂਦੇ ਹਾਂ ਕੀ ਹਾਲਾਤ ਨੇ ਤੇ ਕੋਈ ਉਹਨਾਂ ਤੱਕ ਸਰਕਾਰ ਦਾ ਨੁਮਾਇੰਦਾ ਜਾਂ ਸਮਾਜ ਸੇਵੀ ਸੰਸਥਾ ਉਹਨਾਂ ਤੱਕ ਪਹੁੰਚ ਕੀਤੀਆਂ ਜਾਂ ਨਹੀਂ ਕੀਤੀਆਂ। ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਆਪਣਾ?
ਮਾਨ ਸਿੰਘ ਜੀ।
ਤੇ ਕਿਹੜਾ ਪਿੰਡ ਜੀ ਆਪਣਾ?
ਇਹੋ ਮੁੱਠਿਆਂ ਵਾਲਾ ਜੀ।
ਤੇ ਕੀ ਮੁਸ਼ਕਲ ਆ ਰਹੀ ਤੁਹਾਨੂੰ ਇੱਥੇ ਹੁਣ ਜੀ?
ਮੁਸ਼ਕਲ ਹਰ ਇਹੋ ਜਿਹੜੀ ਆ ਕੁਦਰਤੀ ਆਫਤ ਆਉਂਦੀ, ਇਸੇ ਲਈ ਸਾਨੂੰ ਆਉਂਦੀ ਆ ਹਰ ਸਾਲ ਹੀ। ਜੋ ਅਠਾਸੀ ਤੋਂ ਲੈ ਕੇ ਅਸੀਂ ਇਹੋ ਹੀ ਪੀੜਤ ਰਹੇ ਜਾਂਦੇ।
ਤੇ ਇਹ ਅੱਗੇ ਵੀ ਅਠਾਸੀ ਦੇ ਤੇਈ ਦੇ ਵਿੱਚ ਵੀ ਇੰਨਾ ਪਾਣੀ ਹੈ ਕਿ ਇਸ ਵਾਰੀ ਜ਼ਿਆਦਾ ਪਾਣੀ ਹੈ?
ਨਹੀਂ ਜੀ, ਤੇਈ ਚ ਵੀ ਇੰਨਾ ਹੀ ਆਇਆ, ਉਦੋਂ ਵੀ ਸਾਡੀਆਂ ਜ਼ਮੀਨਾਂ ਖਰਾਬ ਹੋ ਗਈਆਂ ਤੇ ਕਿਸੇ ਨੇ ਰਿਸ਼ਤੇਦਾਰ ਤੋਂ ਮੱਤ ਆਈ, ਜਿਵੇਂ ਪਾਸਿਓਂ ਆਏ ਜਿਹੜੇ ਵੀ ਸਹਿੰਦੇ ਸੀ ਵੀਰ, ਉਹ ਸੇਵਾ ਵਿੱਚ ਆਣ ਕੇ ਜ਼ਮੀਨਾਂ ਬਣਾ ਕੇ ਗਏ ਸਾਰਿਆਂ ਦੀਆਂ, ਉਹਨਾਂ ਜ਼ਮੀਨਾਂ ਨੂੰ ਪੱਧਰ ਕੀਤੀਆਂ। ਫਿਰ ਅਸੀਂ ਵੀ ਕ- ਕਣਕ ਲਾਈ, ਫਿਰ ਹੁਣ ਚੌਵੀ ਵਾਲੀ ਫਸਲ ਚੁੱਕੀ ਤੇ ਉਹ ਸਰਕਾਰ ਨੇ ਰੋਲ ਕ- ਜਿਵੇਂ ਰੇਟ ਟੁੱਟ ਗਿਆ ਵਿੱਚ ਪੰਜ ਪੰਜ ਸੌ ਰੁਪਇਆ ਛੱਬੀ ਝੋਨੇ ਦਾ, ਇਹ ਤਾਂ ਉਹਦੇ 'ਚ ਸਾਨੂੰ ਦਿੱਕਤ ਆ ਗਈ।
ਅੱਛਾ,
ਫਿਰ ਹੁਣ ਮੂੰਹ ਆਈ ਰੋਜੀ ਸੀ, ਹੁਣ ਸਾਡੇ ਮੂੰਹ ਆਈ ਰੋਜੀ ਫਿਰ ਖੁੱਸ ਗਈ ਆ। ਤੇ ਅਸੀਂ ਤਾਂ ਇਹੋ ਕਹਿੰਦੇ ਵੀ ਚਲ ਕੁਦਰਤੀ ਆਫਤ ਆ ਜੇ ਉਹ ਵੱਖਰੀ ਗੱਲ ਹੈ, ਬਾਕੀ ਜਿਹੜਾ ਪਿੱਛੋਂ ਡੈ- ਜਿਵੇਂ ਹਿਮਾਚਲ ਦਾ ਪਾਣੀ ਡੈਮ 'ਚੋਂ ਛੱਡਦੇ ਆ ਨਾ, ਉਹਨੂੰ ਪਹਿਲਾਂ ਹੀ ਘੱਟ ਕਰ ਲਿਆ ਕਰਨ ਵੀ ਅੱਗੇ ਬਰਸਾਤਾਂ ਦਾ ਟਾਈਮ ਆਉਣ ਵਾਲਾ ਤੇ ਅੱਗੇ ਜਨਤਾ ਦਾ ਨੁਕਸਾਨ ਹੁੰਦਾ, ਤੇ ਪਹਿਲਾਂ ਹੀ ਉਹਨੂੰ ਕੰਟਰੋਲ 'ਚ ਕਰ ਲਿਆ ਕਰਨਾ।
ਇਹ ਵੀ ਵੇਖੋ ਨਾ, ਇਹ ਇਹ ਚਾਹੀਦਾ ਸਰਕਾਰ ਨੂੰ ਕਿ ਮੀਂਹ ਬਾਰਿਸ਼ਾਂ ਆਉਣ ਤੋਂ ਪਹਿਲਾਂ ਪਹਿਲਾਂ ਹੀ ਕੋਈ ਨਾ ਕੋਈ ਪ੍ਰਬੰਧ ਕੀਤੇ ਜਾਣ ਤਾਂ ਕਿ ਨੁਕਸਾਨ ਨਾ ਹੋਵੇ।
ਹਾਂਜੀ ਹਾਂਜੀ
ਤੇ ਕੀ ਇਹ ਤੁਸੀਂ ਮੰਗ ਰੱਖਦੇ ਜੀ ਸਰਕਾਰ ਕੋਲੋਂ ਕਿ ਬਾਰਿਸ਼ਾਂ ਹੋਣ ਤੋਂ, ਇਹ ਮੌਸਮ ਆਉਣ ਤੋਂ ਪਹਿਲਾਂ ਪਹਿਲਾਂ ਹੀ ਇਹ ਹੋਵੇ?
ਹਾਂਜੀ, ਅਸੀਂ ਆਪ ਕਹਿੰਦੇ ਜੋ ਬਾਰਿਸ਼ਾਂ ਸ਼ੁਰੂ ਹੋਣ ਲੱਗੀਆਂ ਉਦੋਂ ਪਹਿਲਾਂ ਹੀ ਉਹਨੂੰ ਪਾਣੀ ਨੂੰ ਜੇ ਘਟਾ ਲਿਆ ਜਾਵੇ ਤੇ ਜੇ ਵੀ ਬਾਰਿਸ਼ ਪੈ ਕੇ ਮੁੜ ਕੇ ਫਿਰ ਪੂਰਾ ਹੋ ਜਾਏ, ਆਹ ਦਿੱਕਤ ਨਾ ਸਾਨੂੰ ਆਇਆ ਕਿ ਅਠਾਸੀ ਤੋਂ ਲੈ ਕੇ ਉਹਨਾਂ ਨੇ ਇੱਕ ਜੀ ਅੱਗੇ ਬਾਰਡਰ ਏਰੀਆ ਤਾਰ ਲੱਗੀ ਆ, ਉਹ ਤੋਂ ਪਾਰ ਨੂੰ ਸਾਡੀਆਂ ਜ਼ਮੀਨਾਂ ਨੇ।
ਇੱਕ ਮਹੀਨਾ ਪਹਿਲਾਂ ਹੀ ਚਲਾ ਦੇਣ, ਦਰਿਆ ਨੂੰ ਵਿੱਚ ਵਿੱਚ ਚਲਾਇਆ ਜਾਏ।
ਤੇ ਬਾਕੀ ਬਾਕੀ ਹੈਗੀ ਆ ਜੀ ਇੱਥੋਂ ਦੋ
ਇਹ ਤਾਰ ਕਿੰਨੀ ਕੁ ਦੂਰ ਇੱਥੋਂ?
ਕਿਲੋ ਕਿਲੋ
ਕਿਲੋਮੀਟਰ ਆ ਜੀ। ਅੰਦਰ ਹੀ ਅੰਦਰ ਹੀ ਹਵੇਲੀਆਂ ਨੇ ਜਿਹੜੀਆਂ ਪੰਜੀ ਤੀਹ ਅਜੇ ਕ- ਪਾਣੀ ਉਹਨਾਂ ਦੇ ਘੇਰੇ ਬੰਨੇ ਪਾਣੀ ਉੱਥੇ ਹਵੇਲੀਆਂ 'ਚ ਬੈਠੇ ਆ ਡੰਗਰ ਵੀ ਜੀ ਵੀ।
ਤੇ ਇਹ ਅੱਛਾ, ਅੰਦਰ ਹੀ ਬੈਠੇ ਆ ਜੀ।
ਹਾਂਜੀ।
ਤੇ ਕੀ ਤੁਹਾਨੂੰ ਲੱਗਦਾ ਘਰਾਂ ਦੇ ਵਿੱਚ ਵੀ ਪਾਣੀ ਆ ਚੁੱਕਾ ਹੈ ਸਾਰੇ ਘਰ?
ਪਾਣੀ ਜੀ ਤਕਰੀਬਨ ਆ ਹੀ ਸਕਾ, ਕੋਈ ਜਿਹੜਾ ਉੱਚੀ ਜਗ੍ਹਾ ਤੇ ਸਖਤ ਆ ਘਰ, ਬਾਕੀਆਂ 'ਚ ਪਾਣੀ ਆਇਆ ਤੇ ਸੁੱਕੇ ਥਾਂ ਦੇ ਵਿੱਚ ਡੰਗਰ ਬੰਨ੍ਹ ਕੇ ਤੇ ਜੀ ਬੈਠੇ ਆ ਆਪਣੇ। ਤੇ ਬਾਕੀ ਜਿਹੜੀ ਅੱਗੇ ਕੰਡਿਆਲੀ ਤਾਰ ਲਾਈ ਆ, ਉਹਨੂੰ ਸਰਕਾਰ ਨੇ ਉੱਚੀ ਕਰ ਦਿੱਤਾ ਵੀ ਢਾਈ ਤਿੰਨ ਫੁੱਟ ਦੇ ਤਕਰੀਬਨ ਵਿੱਚੋਂ ਉਹ ਪਿਛਲੇ ਪਾਣੀ ਨਾਲ ਟੱਟੀ ਸੀ ਤੇ ਉਹਨੂੰ ਕੰਧ ਕੱਢ ਕੇ ਤੇ ਉਹਦੇ ਉੱਤੇ ਤਾਰ ਲਾਈ ਗਈ ਆ।
ਅੱਛਾ।
ਉਹ ਤਾਰ ਲੱਗਣ ਕਰਕੇ ਫਿਰ ਉਹ ਡਾਫ ਲਾ ਕੇ ਤੇ ਉਹ ਫਿਰ ਪਾਣੀ ਸਾਨੂੰ ਵੀ ਪਿਛਲੇ ਬੰਨੇ ਮਾਰ ਕਰਦਾ ਤੇ ਜਿੱਥੋਂ ਤੋੜਦਾ ਨਾ ਅਗਲੇ ਬੰਨੇ, ਉਹ ਦੋਨੋਂ ਬੰਨੇ ਨਾਲ ਤਾਰ ਦਾ ਨੁਕਸਾਨ ਹੁੰਦਾ, ਨਾਲ ਜ਼ਮੀਨਾਂ ਦਾ ਨੁਕਸਾਨ ਹੁੰਦਾ।
ਹੂੰ ਹੂੰ
ਜਦੋਂ ਪਾਣੀ ਅ, ਡਾਫ ਲਾ ਕੇ ਇੱਕ ਟੁੱਟਦਾ ਨਾ, ਜੇ ਸਹੀ ਸਲਾਮਤ ਸਿੱਧਾ ਪਾਣੀ ਤੁਰਿਆ ਜਾਵੇ, ਉਹਦੇ ਵਿੱਚ ਸਾਡੀ ਬਚਤ ਹੈ। ਤਾਰ ਮਹੀਨ ਲਾਈ ਜਾਵੇ ਜਾਂ ਜੇ ਲਾਉਣੀ ਆ ਤੇ ਤਾਰ ਜਿਵੇਂ ਉੱਚੀ ਕਰਕੇ ਨਾ ਵਿੱਚੋਂ ਤਿੰਨਾਂ ਚੌ ਜਗ੍ਹਾ ਤੋਂ ਜੇ ਦਰ ਬਣਾਏ ਜਾਣ, ਜਦੋਂ ਪਾਣੀ ਕਿਤੇ ਆਉਂਦਾ ਉਹਨੂੰ ਦਰ ਚੁੱਕ ਕੇ ਤੇ ਪਾਣੀ ਗਾਂਹ ਕੱਢਿਆ ਜਾਵੇ।
ਤੇ ਇੱਥੇ ਹੁਣ ਕਿੰਨੇ ਕੁ ਤੁਹਾਨੂੰ ਲੱਗਦਾ ਕਿੰਨੇ ਕੁ ਪਰਿਵਾਰ ਹੋਣਗੇ ਜਿਹੜੇ ਆਪਣੇ ਪਸ਼ੂ ਮਾਲ ਲੈ ਕੇ, ਡੰਗਰ ਲੈ ਕੇ ਬੈਠੇ ਨੇ?
ਇੱਥੇ ਜੀ ਸੱਤ ਅੱਠ ਪਰਿਵਾਰ ਹੈਗੇ ਹੀ ਆ ਜੀ।
ਅੱਛਾ ਜੀ।
ਤੇ ਇਹ ਵੀ ਇਹ ਵੀ ਵੀਰ ਜਿਹੜੇ ਨੇ ਇਹ ਉੱਥੋਂ ਦੇ ਹੀ ਆਏ, ਦਿੱਲੀੋਂ ਪਾਰੋਂ ਹੀ ਆਏ ਆ।
ਜ਼ਿਆਦਾ ਹੀ ਹੋਣੇ ਵੀਰ, ਜ਼ਿਆਦਾ ਹੀ ਪੁੱਛੋ।
ਤੇ ਆਹ ਪਸ਼ੂ ਜਿਹੜੇ ਬੰਦੇ ਦੇ ਡਰੇਨ ਤੇ ਬੱਝੇ ਆ, ਉਹ ਸਾਰੇ ਉੱਧਰੋਂ ਅਸੀਂ ਲੈ ਕੇ ਆਏ ਆ।
ਨੌ ਕਾਰਾਂ ਜੀ।
ਤੇ ਬਾਕੀ ਇੱਕ ਇਹ ਜੀ ਸਾਡੀ ਜਿਹੜੀ ਸੋਲਾਂ ਕਿਲੋ ਸੋਲਾਂ ਸੌ ਕਿੱਲਾ ਜ਼ਮੀਨ ਹੈ ਮੁੱਠਿਆਂ ਦੀ, ਉਹ 'ਚ ਉਹ ਟੋਟਲ 'ਚ ਪਾਣੀ ਫਿਰ ਰਿਹਾ।
ਅੱਛਾ
ਕੋਈ ਵਿਰਲੀ ਵਿਰਲੀ ਜ਼ਮੀਨ ਉਹ ਝੋਨਾ ਬਚੇਗਾ, ਨਹੀਂ ਤੇ ਸਾਰੇ ਝੋਨੇ ਖਰਾਬ ਆ।
ਅੱਛਾ, ਟੋਟਲ ਜੀ।
ਤੇ ਜੇ ਇੱਥੋਂ ਚੁੱਕ ਕੇ ਤੇ ਇਹੋ ਹੀ ਅੱਗੇ ਤੁਹਾਨੂੰ ਵੀ ਬੇਨਤੀ ਕੀਤੀ ਸੀ ਵੀ ਇਹੋ ਸਰਕਾਰ ਬੰਨ੍ਹ ਹੀ ਲਾ ਦੇ ਨਾ ਤਾਰਾਂ ਨਾਲ, ਤੋ ਤੋੜ ਹੀ ਬੰਨ੍ਹ ਦੇਵੇ ਤੇ ਇਹ ਮੁੱਠਿਆਂ ਵਾਲਾ ਬਚ ਸਕਦਾ।
ਕਿਲੋਮੀਟਰ ਬੰਨ ਵੱਜ ਜਾਏ ਤਾਂ ਵਧੀਆ ਹੋ।
ਤੇ ਪਿਛਲੀ ਵਾਰੀ ਤੁਹਾਨੂੰ ਕੋਈ ਰੇਤ ਚੁੱਕਣ ਦਿੱਤੀ ਹੋਵੇ ਸਰਕਾਰ ਨੇ, ਜਾਂ ਇਸ ਵਾਰੀ ਤੇ ਮੰਤਰੀ ਸਾਹਿਬ ਕਹਿੰਦਾ ਸੀ ਕਿ ਰੇਤ ਤੁਸੀਂ ਵੇਚ ਕੇ ਆਪ ਤੇ ਉਹਦੇ ਤੋਂ ਮੁਨਾਫਾ ਕਰ ਸਕਦੇ ਜੇ।
ਹਾਂਜੀ, ਉਹ ਜਿਹਦੀ ਆਪਣੀ ਜ਼ਮੀਨ 'ਚ ਉਹ ਤੇ ਮੰਤਰੀ ਸਾਹਿਬ ਨੇ ਆਖਿਆ ਸੀ ਵੀ ਰੇਤਾ ਵੇਚ ਲਓ, ਪਰ ਰੇਤਾ ਜੇ ਕਿਸੇ ਦੀ ਵਿਕੀ ਤੇ ਵਿਕੀ, ਨਹੀਂ ਤੇ ਸੇਵਾ ਵਾਲੇ ਆ ਗਏ ਟਿੱਬੇ ਟਿੱਬੇ ਬੰਨ੍ਹ ਦਿੱਤੇ ਸੀ।
ਘੱਟ ਹੀ ਮਾਤਰਾ ਦੀ ਵਿਕੀ, ਕਿਸੇ ਦੀ ਨਹੀਂ ਵਿਕੀ।
ਇੱਥੋਂ ਵੇਚਣ ਨੂੰ ਕੀ ਕਿਸੇ ਦੀ ਹਿੰਮਤ ਨਹੀਂ ਸੀ, ਆਪਦਾ ਟਰਾਲਾ ਟਰਲਾ ਹੈ ਨਹੀਂ ਕਿਸੇ ਦਾ, ਸੰਦ ਹੈਗੇ ਨਹੀਂ ਨਾ ਸੰਦ ਬਾਹਲਿਆਂ ਕੋਲੇ, ਉਹਨਾਂ ਕੀ ਰੇਤਾ ਵੇਚ ਕੇ ਕਰਨਾ ਸੀ। ਤੇ ਉਹ ਬਾਹਲੇ ਸੇਵਾ ਵਿੱਚ ਆਏ ਸੀ, ਉਹਨਾਂ ਨੇ ਜ਼ਮੀਨਾਂ ਜ਼ਮੀਨਾਂ ਪੱਧਰ ਕਰ ਗਏ ਸਾਡੀਆਂ।
ਤੇ ਸਰਕਾਰ ਦਾ ਕੋਈ ਨੁਮਾਇੰਦਾ ਪਹੁੰਚਿਆ ਹੋਵੇ ਜਾਂ ਕੋਈ ਪ੍ਰਸ਼ਾਸਨ ਵੱਲੋਂ ਤੁਹਾਨੂੰ ਕੋਈ ਕੋਈ ਜਿੱਦਾਂ ਤੁਸੀਂ ਗੁਰਦੁਆਰੇ ਦੇ ਸ਼ਰਨ ਲਈ ਆ, ਜਾਂ ਕੋਈ ਤੁਹਾਨੂੰ ਕਿਹਾ ਹੋਵੇ ਕਿ ਇੱਥੇ ਰਾਹਤ ਕੈਂਪ ਲੱਗਾ ਉੱਥੇ ਚਲੇ ਜਾਓ, ਜਾਂ ਕੋਈ ਤੁਹਾਨੂੰ ਸਰਕਾਰ ਵੱਲੋਂ ਕੋਈ ਮਾਲੀ ਮਦਦ ਜਾਂ ਸਹੂਲਤ ਮਿਲੀ ਹੋਵੇ ਹੁਣ ਤੱਕ?
ਉਹ ਜੀ ਕੈਂਪ ਇੱਕ ਇਹਨਾਂ ਰਤੋਂਗੀ ਲਾਇਆ, ਆਏ ਸੀ ਉਹਨਾਂ ਲੋਸਟਮੈਂਟ ਕੀਤੀ ਸੀ ਵੀ ਉੱਥੇ ਆ ਜਾਓ, ਪਰ ਅਸੀਂ ਕਿਹਾ ਚੱਲ ਸਾਨੂੰ ਇੱਥੇ ਲੰਗਰ ਪ੍ਰਸ਼ਾਦਾ ਵੀ ਚੱਲਣ ਡਿਆ ਵਾ ਸਾਨੂੰ ਤੂੜੀ ਵੀ ਆ ਵੇਖੋ ਲਾ ਗਏ ਆ, ਸੇਵਾ ਵਾਲੇ ਲਾ ਕੇ ਗਏ ਆ। ਕੁਛ ਬਾਬੇ ਜੀ ਦੀ ਹੈਗੀ ਸੀ, ਅਸੀਂ ਪਹਿਲਾਂ ਦੋ ਕੁ ਦਿਨ ਪਈ, ਫਿਰ ਸੇਵਾ ਦੀ ਆ ਗਈ। ਬਾਕੀ ਹੁਣ ਚਾਰ ਚੂਰ ਵਾਲੇ ਵੀ ਕਿਤੇ ਆ ਜਾਂਦੇ ਆ ਤੇ ਉਹ ਵੀ ਆ ਜਾਂਦੇ ਆ। ਕੋਈ ਸ- ਮੰਤਰੀ ਸਾਹਿਬ ਸਾਨੂੰ ਦੇ ਗਿਆ ਸੀ ਚੋਕਰ ਦੋ ਦੋ ਤੋੜੇ, ਉਹ ਵੀ ਅਸੀਂ ਤਵੀ ਉੱਤੇ ਪਾ ਪੂ ਕੇ ਤੇ ਚੱਲ ਸਾਡਾ ਟਾਈਮ ਚੱਲੀ ਜਾਂਦਾ ਵਾ।
ਤੇ ਪਾਣੀ ਕੀ ਲੱਗਦਾ ਪ- ਦੋ ਹਜ਼ਾਰ ਤੇਈ ਨਾਲੋਂ, ਅਠਾਸੀ ਨਾਲੋਂ ਜ਼ਿਆਦਾ ਆ ਕਿ ਜਾਂ ਉਹਦੇ ਨਾਲੋਂ ਘੱਟ ਆ?
ਹਾਂਜੀ, ਸਾਨੂੰ ਤੇ ਜਾਪਦਾ ਵੀ ਉਹਦੇ ਨਾਲ ਵੱਧ ਗਿਆ ਪਾਣੀ, ਅਜੇ ਅਜੇ ਪਾਣੀ ਚੜ ਰਿਹਾ, ਜ਼ਿਆਦਾ ਆ ਰਿਹਾ ਪਾਣੀ ਉਹਦੇ ਨਾਲ।
ਅੱਛਾ ਅੱਛਾ, ਹਜੇ ਵੀ ਜ਼ਿਆਦਾ ਆ ਰਿਹਾ ਪਾਣੀ?
ਹਾਂਜੀ, ਤੇਜ਼ ਨਾਲੋਂ।
ਤੇ ਕੀ ਲੱਗਦਾ ਇਸ ਵਾਰੀ ਕਣਕ ਤੁਹਾਡੀ ਬੀਜੀ ਜਾਊਗੀ ਕਿ ਨਹੀਂ?
ਸਾਨੂੰ ਕੱਲ੍ਹ ਵੀ ਕਣਕਾਂ ਦੀ ਜੇ ਆਹ ਹਾਲ- ਹਾਲਤ ਰਹੀ ਤੇ ਫਿਰ ਤੇ ਸਾਡੀ ਮੁਸ਼ਕਿਲ ਹੀ ਆਏ। ਤੇ ਤੁਸੀਂ ਕਿਤੇ ਪਾਣੀ ਲੱਥਾ ਜਦੋਂ ਸ਼ਾਂਤ ਹੋ ਗਿਆ ਨਾ, ਉਦੋਂ ਵੇਖਿਆ ਜ਼ਮੀਨਾਂ ਦਾ ਕੀ ਹਾਲ ਹੈ ਨਾਲ, ਉਦੋਂ ਤੁਹਾਨੂੰ ਜ਼ਮੀਨਾਂ ਵੇਖਿਆ ਜੇ ਆਣ ਕੇ ਕਿਹਦੀ ਚੰਗੀ ਆ, ਕਿਹਦੀ ਮਾੜੀ ਆ, ਕਿਸ ਤਰ੍ਹਾਂ ਅਸੀਂ ਬਣਾਉਣੀਆਂ ਜ਼ਮੀਨਾਂ, ਕਿਸ ਤਰ੍ਹਾਂ ਨਹੀਂ ਬਣਾਉਣੀਆਂ।
ਤੇ ਕਿੰਨਾ ਟਾਈਮ ਪਿਛਲੀ ਵਾਰੀ ਦੋ ਹਜ਼ਾਰ ਤੇਈ ਦੇ ਵਿੱਚ ਕਿੰਨਾ ਟਾਈਮ ਲੱਗ ਗਿਆ ਤੁਹਾਨੂੰ ਜ਼ਮੀਨਾਂ ਪੱਧਰੀਆਂ ਕਰਦਿਆਂ ਕਰਦੇ?
ਉਹ ਤਾਂ ਜੀ
ਦੋ ਮਹੀਨੇ।
ਤੇ ਤਕਰੀਬਨ ਜਦੋਂ ਸੇਵਾ ਵਾਲੇ ਆਏ ਸੀ, ਉਹਨਾਂ ਨੇ ਆਣ ਕੇ ਲਾਇਆ, ਫਿਰ ਵੀ ਸਾਨੂੰ ਡੇਢ ਦੋ ਮਹੀਨੇ ਦੇ ਵਿੱਚ ਏਰੀਆ ਜ਼ਿਆਦਾ ਖਰਾਬ ਹੋਇਆ ਸੀ, ਫਿਰ ਵੀ ਕਈਆਂ ਦੀ ਵਿਚਾਰਿਆਂ ਦੀ ਰਹਿ ਗਈ ਸੀ। ਤੇ ਉਹ ਬਾਅਦ ਵਿੱਚ ਉਹਨਾਂ ਨੇ ਕਿ ਰਿਸ਼ਤੇਦਾਰ ਤੋਂ ਫੜ ਜਾਂ ਕਰਜ਼ਾ ਚੁੱਕ, ਫਿਰ ਪੱਧਰ ਜ਼ਮੀਨਾਂ ਕਰਕੇ ਤੇ ਫਿਰ ਆਪਣਾ ਕਣਕ ਲਾਈ।
ਤੇ ਤੁਹਾਨੂੰ ਕੀ ਲੱਗਦਾ ਇਹ ਕਿੰਨਾ ਕੁ ਕਿੰਨਾ ਕੁ ਮਤਲਬ ਕਿ ਨੁਕਸਾਨ ਹੋ ਚੁੱਕਾ ਹੋਊਗਾ, ਕਿੰਨੀ ਕੁ ਫਸਲ ਹੋਊਗੀ, ਕਿੰਨੇ ਕੁ ਘਰ ਹੋਣਗੇ ਇੱਧਰ, ਕਿੰਨੇ ਕੁ ਹੋਣਗੇ?
ਫਸਲ ਤਾਂ ਜੀ ਘਰ ਤੇ ਇੱਧਰ ਹੈਗੇ ਸਾਡੇ ਤੀਹ ਚੌਂਤੀ ਘਰ ਹੈ ਡਰੇਨੋਂ ਅੰਦਰ, ਜਿਹੜੇ ਉਧਰ ਪਾਣੀ 'ਚ ਘਿਰੇ ਆ।
ਅੱਛਾ, ਪਾਣੀ ਦੇ ਵਿੱਚ ਆਏ ਜਿਹੜੇ।
ਹਾਂਜੀ, ਤੇ ਉਹਨਾਂ ਦੀਆਂ ਜ਼ਮੀਨਾਂ ਵੀ ਅੰਦਰ ਆ, ਤੇ ਬਾਕੀ ਜਿਹੜਾ ਮੁੱਠਿਆਂ ਵਾਲਾ ਟੋਟਲੀ ਉਹਨਾਂ ਦੀ ਜ਼ਮੀਨ ਅੰਦਰ ਆ, ਡਰੇਨੋਂ ਅੰਦਰ ਆ, ਪਰ ਉਹ ਖ- ਬੈਠੇ ਮੁੱਠਿਆਂ ਵਾਲੇ 'ਚ ਆ, ਇੰਨਾ ਕੁ ਫਰਕ ਆ। ਜ਼ਮੀਨਾਂ ਸਾਰੇ ਮੁੱਠੇ ਵਾਲੇ ਪਿੰਡ ਦੇ ਇੱਧਰ ਹੀ ਆ। ਸਾਰਿਆਂ ਦਾ ਟੋਟਲ ਵੈਸੇ ਨੁਕਸਾਨ, ਕਿਸੇ ਦਾ ਝੋਨਾ ਬਚੇਗਾ, ਇਹ ਤੋਂ ਪਾਣੀ ਲੱਥੇਗਾ, ਉਸ ਤੋਂ ਬਾਅਦ ਵੇਖਿਆ ਜਾਊਗਾ ਵੀ ਕੋਈ ਝੋਨਾ ਰਹਿੰਦਾ ਕਿ ਖਤਮ ਹੁੰਦਾ। ਜੇ ਭਗੋਲੇ ਤੇ ਦੁੱਧ ਤੇ ਆਇਆ ਨਾ ਝੋਨਾ, ਉਹ ਪਾਣੀ ਜਿਹਨੂੰ ਮੁੰਜਰ ਨੂੰ ਲੱਗ ਜਾਂਦਾ, ਉਹ ਦਾਣਾ ਕਾਲਾ ਪੈਣ ਡਿਆ। ਕਈ ਥਾਂ ਹੁਣ ਵੇਖਿਆ ਨਾ ਜਿਹਨਾਂ ਨੇ ਜਿੰਨਾ।
ਕਹਿਣ ਦਾ ਮਤਲਬ ਆ ਕਿ ਫਸਲਾਂ ਲਗਭਗ ਖਤਮ ਹੀ ਆ, ਕਿ ਹੁਣ ਇਹ ਝੋਨੇ ਦੀ ਆਸ ਕੋਈ ਨਹੀਂ ਤੁਹਾਨੂੰ ਲੱਗਦੀ?
ਹਾਂਜੀ, ਨਹੀਂ ਜੀ, ਝੋਨਾ ਤਾਂ ਖਤਮ ਹੈ ਜੀ। ਹੁਣ ਕਣਕ ਅਸੀਂ ਤੇ ਆਸ ਰੱਖੀ ਵੀ ਸਾਡੀ ਜ਼ਮੀਨ ਠੀਕ ਰਹਿ ਜੇ ਤੇ ਸਾਡੀ ਕਣਕ ਬੀਜੀ ਜਾਵੇ ਨਾ, ਤੇ ਤਾਂ ਵੀ ਅਸੀਂ ਸੀਗਾ ਰੱਬ ਦੇ ਧੰਨਵਾਦ ਕਰਦੇ ਹਾਂ ਰੱਬ ਦਾ ਵੀ ਕੁਦਰਤੀ ਆਫਤ ਆ, ਇਹ ਤੇ ਕਿਸੇ ਦੇ ਵੱਸ ਦੀ ਗੱਲ ਨਹੀਂ।
ਤੇ ਇਹ ਇਹ ਤੁਹਾਨੂੰ ਕੀ ਲੱਗਦਾ ਆ, ਕੁਦਰਤੀ ਆਫਤ ਆ ਕਿ ਜਾਂ ਅਹ, ਸਰਕਾਰਾਂ ਦੀ ਨਲਾਇਕੀ ਦੀ ਇਹ ਕਰਕੇ ਹਰ ਸਾਲ ਹੜ੍ਹ ਆ ਜਾਂਦਾ ਜੀ?
ਨਹੀਂ, ਕੁਦਰਤੀ ਹੈ, ਕੁਦਰਤੀ ਹੈ।
ਸਰਕਾਰਾਂ ਦੀ।
ਇਹ ਵੇਖੋ ਜੀ, ਇਹ ਸਰ ਜਿਹੜੀਆਂ ਸਰਕਾਰਾਂ ਨਾਲ ਕਰਦੀਆਂ ਸਾਰਾ ਕੁਝ ਸਰਕਾਰਾਂ ਹੀ ਆ ਜੀ। ਪਹਿਲਾਂ ਜੋੜੀ ਗਈਆਂ, ਮੁੜ ਕੇ ਮੌਕੇ ਤੇ ਕੱਢਤਾ ਵਾ। ਇਹ ਪਹਿਲਾਂ ਰਾਜਸਥਾਨ ਦੀ ਪਾਣੀ ਦਾ ਫਲਾਣਾ ਢੀਂਗੜਾ ਲੈਂਦਾ, ਹੁਣ ਸਾਰਾ ਮੁੱਠਿਆਂ ਵਾਲਾ ਮਰਿਆ ਪਿਆ ਜੀ। ਆਹ ਸਾਰੇ ਪਾਸੇ ਜਿਹੜੇ ਗਰੀਬ ਬੰਦੇ ਬੈਠੇ ਹੋਏ ਤਾਂ ਕਮਰੇ ਡਿ- ਡਿੱਗੇ ਪਏ ਸਾਰਿਆਂ ਦੇ, ਕੀ ਕਰਨਗੇ ਗਰੀਬ? ਛੋਟੇ ਛੋਟੇ ਬੱਚੇ ਰੋਂਦੇ ਪਏ ਆ, ਭੁੱਖੇ ਮਰੇ ਪਏ ਸਾਰੇ ਜਾਣੇ।
ਖੁਦ ਮੇਰਾ ਸਾਡੇ ਕਮਰੇ ਸਾਨੂੰ ਮੈਂ ਵੀਰ ਜੀ ਜੇ ਮੇ- ਮੇਰੇ ਅੱਗੇ ਮੈਂ ਕਰਨੇ, ਮੈਂ ਦੋ ਮਿੰਟ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਨਾ ਜਿਹੜੀ ਇੱਥੇ ਟੀਮ ਪੁੱਜੀ ਏ, ਨਿੱਘਾ ਸਵਾਗਤ ਤੇ ਤੁਹਾਡਾ ਧੰਨਵਾਦ ਏ। ਦੂਜਾ ਮੈਂ ਆਪਦੇ ਲਾਲਜੀਤ ਭੁੱਲਰ ਸਾਹਿਬ ਦਾ ਕਰਨਾ ਜਿਹਨੇ ਸਾਡੀ ਬਾਂਹ ਫੜੀ ਏ, ਜਾਂ ਇੱਥੋਂ ਦੇ ਗੁਰਦੁਆਰਾ ਦੇ ਮੁਖੀ ਅੰਗਰੇਜ਼ ਸਿੰਘ ਦਾ ਕਰਨਾ ਜਿੰਨਾ ਸਾਨੂੰ ਅੱਜ ਪੱਚੀ ਦਿਨ ਹੋ ਗਏ ਨੇ ਸੰਭਾਲੀ ਬੈਠੇ ਨੇ। ਗਾਂਹ ਤੁਸੀਂ ਜਿਵੇਂ ਵੀ ਮੈਨੂੰ ਗੱਲ ਪੁੱਛੋਗੇ ਮੈਂ ਤੁਹਾਨੂੰ ਦੱਸੀ ਜਾਵਾਂਗਾ।
ਤੇ ਹੁਣ ਕੀ ਮੰਗ ਕਰਦੇ ਜੀ ਸਰਕਾਰ ਤੋਂ ਤੁਸੀਂ ਕਿ ਤੁਹਾਨੂੰ ਕੀ?
ਮੰਗ ਤਾਂ ਜੀ ਸਭ ਤੋਂ ਵੱਡੀ ਮੰਗ ਇਹ ਹੈ ਵੀ ਜੇ ਕਿਲੋਮੀਟਰ ਬੰਨ ਵੱਜ ਜਾਏ ਨਾ, ਇਹ ਸਾਰੀ ਸਮੱਸਿਆ ਹੀ ਨਿਕਲ ਸਕਦੀ। ਇਹ ਜਿਹੜਾ ਸਾਰਾ ਪੂਰੇ ਦਾ ਪੂਰਾ ਸੋਲਾਂ ਸੌ ਕਿੱਲਾ ਬਚ ਸਕਦਾ ਜੇ ਸਰਕਾਰ ਬੰਨ ਬੰਨ ਦੇ ਇੱਕ ਕਿਲੋਮੀਟਰ ਹੀ, ਜ਼ਿਆਦਾ ਨਹੀਂ ਗਾ। ਤੇ ਸਰਕਾਰ ਅੱਗੇ ਤੁਹਾਨੂੰ ਪਤਾ ਵੀ ਐਡਾ ਕੋਈ ਵੱਡਾ ਕੰਮ ਨਹੀਂ ਗਾ।
ਨਹੀਂ, ਕੋਈ ਗੱਲ ਨਹੀਂ ਜੀ ਇਹਨਾਂ ਦੇ।
ਅੱਛਾ, ਤੇ ਸਰਕਾਰ ਵੱਲੋਂ ਕੋਈ ਸਹੂਲਤ ਆ ਰਹੀ ਹੋਵੇ, ਸਮਾਜ ਸੇਵੀ ਵੱਲੋਂ ਸਹੂਲਤ ਆ ਰਹੀ ਤੁਹਾਨੂੰ ਜੀ?
ਸਰਕਾਰ ਵੱਲੋਂ ਹੀ ਸਾਨੂੰ ਲਾਲਜੀਤ ਭੁੱਲਰ ਸਾਹਿਬ, ਸਾਡੇ ਮੰਤਰੀ ਸਾਹਿਬ ਸਾਡੀ ਪੂਰੀ ਕੇਅਰ ਕਰ ਰਹੇ ਨੇ। ਸਾਨੂੰ ਜੇ ਜਿਹੜੀ ਚੀਜ਼ ਦੀ ਲੋੜ ਹੁੰਦੀ ਸਾਨੂੰ ਪਹੁੰਚਾਉਂਦੇ ਨੇ।
ਅੱਛਾ।
ਚਾਰ ਗੇੜੇ ਹਿਸਾਬ ਨਾਲ ਪੰਜ ਮਾਰ ਚੁੱਕੇ ਨੇ। ਉਸ ਤਰ੍ਹਾਂ ਰੋਜ਼ ਹੀ ਆ ਜਾਂਦੇ ਨੇ, ਪਰ ਸਾਨੂੰ ਰਾਸ਼ਨ ਚੌਂ ਵੇਰੀ ਮਿਲੇ, ਮਾਇਆ ਵੀ ਦਿੱਤੀ ਉਹਨਾਂ, ਅਸੀਂ ਝੂਠ ਨਹੀਂ ਮਾਰਨਾ। ਜਿਹੜਾ ਜਿੰਨਾ ਕੁ ਕਿਸੇ ਦਾ ਕਿਸੇ ਹਿਸਾਬ ਤੇ ਉਹਨਾਂ ਨੇ ਬਹੁਤ ਸਾਡਾ ਸੰਭਾਲ ਰਹੇ ਨੇ, ਬਹੁਤ ਵਧੀਆ ਕਰ ਰਹੇ ਨੇ।
ਤੇ ਇਹ ਸੀ ਸਾਡੇ ਨਾਲ ਪਿੰਡ ਵਾਸੀ ਜਿਨ੍ਹਾਂ ਨੇ ਦੱਸਿਆ, ਆਪਣੀਆਂ ਮੁਸ਼ਕਲਾਂ ਦੱਸੀਆਂ। ਤੇ ਮੈਂ ਕੈਮਰਾਮੈਨ ਨੂੰ ਕਹਿੰਦਾ ਕਿ ਵਿਖਾ ਸਕਦਾ ਹੈ ਕਿ ਲੋਕ ਆਪਣੇ ਪਸ਼ੂ ਲੈ ਕੇ ਇੱਥੇ ਬੈਠੇ ਨੇ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਤੁਸੀਂ ਵੇਖ ਸਕਦੇ ਆਪਣੇ ਪਸ਼ੂ ਲੈ ਕੇ ਲੋਕੀ ਬੈਠੇ ਨੇ ਤੇ ਤੂੜੀ, ਚਾਰਾ ਸਾਰਾ ਕੁਝ ਸਮਾਜ ਸੇਵੀ ਸੰਸਥਾ, ਸਰਕਾਰ ਵੱਲੋਂ ਵੀ ਜਿੰਨਿਆਂ ਵੀ ਉਹ ਭੇਜ ਸਕਦੇ ਨੇ ਉਹ ਭੇਜਣ ਦਏ ਆ। ਮੰਤਰੀ ਸਾਹਿਬ ਦਾ ਉਹ ਧੰਨਵਾਦ ਕਰਨ ਦਏ ਆ ਕਿ ਸਾਨੂੰ ਫੀਡ ਚੋਕਰ ਦੇ ਰਹੇ ਨੇ, ਆ ਵੀ ਰਹੇ ਨੇ, ਪੈਸਿਆਂ ਵੱਲੋਂ ਵੀ ਮਦਦ ਹੋ ਰਹੀ ਆ ਤੇ ਆਪਣਾ ਲੋਕ ਗੁਜ਼ਾਰਾ ਕਰ ਰਹੇ ਨੇ। ਤੇ ਹੋਰ ਵੀ ਪਿੰਡ ਵਾਸੀ ਸਾਡੇ ਨਾਲ ਮੌਜੂਦ ਆ, ਉਹਨਾਂ ਦੇ ਨਾਲ ਗੱਲਬਾਤ ਕਰਾਉਂਦੇ ਆ। ਅੰਦਰ ਮਾਤਾ ਜੀ ਬੈਠੇ ਨੇ, ਉਹਨਾਂ ਦੇ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਆ ਤੇ ਕੀ ਉਹਨਾਂ ਦੀਆਂ ਮੁਸ਼ਕਲਾਂ ਨੇ, ਕੀ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਲੋੜਾਂ ਨੇ, ਤੇ ਆਓ ਤੁਹਾਨੂੰ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਉਂਦੇ ਆ। ਆਜੋ। ਸਤਿ ਸ਼੍ਰੀ ਅਕਾਲ ਮਾਤਾ ਜੀ।
ਹਾਂਜੀ ਹਾਂਜੀ ਵੀਰ ਜੀ, ਸਾਡਾ ਬਹੁਤ ਨੁਕਸਾਨ ਹੋਇਆ ਹਿਸਾਬ ਨਾਲ, ਸਾਰਾ ਹੀ ਹਿਸਾਬ ਨਾਲ ਵੀ ਜੋ ਕਣਕ ਹੈ ਉਹ ਵੀ ਨਹੀਂ ਨਿਕਲੀ ਸਾਥੋਂ। ਜਿਹੜਾ ਵੀ ਸਮਾਨ ਘਰ ਦਾ ਟੋਟਲ ਸਾਰਾ ਹੀ ਸਾਡਾ ਵਿੱਚ ਹੀ ਆ।
ਇਹਨਾਂ ਦਾ ਤਾਂ ਸਰ ਬਹੁਤ ਨੁਕਸਾਨ ਹੈ, ਇਹਨਾਂ ਦਾ ਪਾਣੀ।
ਹੁਣ ਇਹ ਬਹੁਤ ਜ਼ਿਆਦਾ ਪਾਣੀ, ਅੱਜ ਹਿਸਾਬ ਨਾਲ ਮਹੀਨਾ ਹੀ ਹੋ ਚੱਲਿਆ ਸਾਨੂੰ ਗੁਰਦੁਆਰੇ ਬੈਠਿਆਂ ਨੂੰ, ਤੇ ਕੋਈ ਚੀਜ਼ ਨਹੀਂ ਨਿਕਲੀ ਸਾਥੋਂ, ਨਾ
ਹਾਂ, ਇਹ ਮਹੀਨਾ ਹੋ ਗਿਆ ਇਹਨਾਂ ਨੂੰ ਬੈਠੇ ਨੂੰ।
ਤੇ ਤੇ ਘਰ ਵੀ ਤੁਹਾਡੇ ਅੰਦਰ ਹੀ ਆ, ਪਾਣੀ ਦੇ ਵਿੱਚ ਹੀ ਆ?
ਕੱਢੀ ਗਈ ਹੈ। ਹਾਂਜੀ ਹਾਂਜੀ, ਘਰ ਵੀ ਵਿੱਚ ਆ। ਕੋਠਾ ਕੀ ਪਤਾ ਢਹਿ ਗਿਆ ਕਿ ਹੈਗਾ, ਹੁਣ ਪਤਾ ਹੀ ਨਹੀਂ ਲੱਗਦਾ ਜਦੋਂ ਉਧਰ। ਹਾਂ, ਕੋਠਾ ਵੀ ਢਹਿ ਗਿਆ ਹੋਣਾ, ਇੰਨੇ ਪਾਣੀ ਦੇ ਵਿੱਚ ਕੋਠਾ ਖਲੋਂਦਾ।
ਅੱਛਾ।
ਜਿੰਨਾ ਟੋਟਲ ਸਮਾਨ ਸਾਰਾ ਹੀ ਮੇਰਾ ਵਿੱਚ ਆ ਘਰ ਦੀ ਦਾ।
ਤੇ ਇਹਦੇ ਵਿੱਚੋਂ ਤੁਹਾਨੂੰ ਸਮਾਨ ਕੱਢਣ ਦਾ ਕੋਈ ਮੌਕਾ ਹੀ ਨਹੀਂ ਮਿਲਿਆ?
ਮੌਕਾ ਮੌਕਾ ਵੀ ਨਹੀਂ ਮਿਲਿਆ ਸਾਡਾ ਕੋਈ ਵੀ, ਸਾਨੂੰ ਕੋਈ ਵੀ ਨਹੀਂ ਮੌਕਾ ਮਿਲਿਆ। ਅਸੀਂ ਮਸਾਂ ਡੰਗਰ ਮਾਲ ਹੀ ਆਪਦਾ ਕੱਢਿਆ ਵਿੱਚੋਂ, ਸਿਲੰਡਰ ਮੇਰਾ ਵਿੱਚ, ਢੋਲ ਮੇਰਾ ਵਿੱਚ, ਸਭ ਚੀਜ਼ਾਂ ਵਿੱਚ।
ਤੇ ਕੀ ਹੁਣ ਮੰਗ ਕਰਦੇ ਸਰਕਾਰ ਤੋਂ, ਕੀ ਮੁਆਵਜ਼ੇ ਦੀ ਕੋਈ ਮੰਗ ਕਰਦੇ ਸਰਕਾਰ ਤੋਂ ਤੁਸੀਂ?
ਹਾਂਜੀ, ਮੁਆਵਜ਼ਾ ਸਾਨੂੰ ਚਾਹੀਦਾ ਮਿਲਣਾ। ਅਸੀਂ ਹੁਣ ਸਾਡਾ ਵੇਖੋ ਹਾਲਾਤ ਕੀ ਸਾਡੇ ਬਣੇ ਪਏ ਆ, ਸਾਨੂੰ ਜ਼ਰੂਰੀ ਚਾਹੀਦਾ। ਇਸ ਕਰ ਤੁਹਾਨੂੰ ਪਤਾ ਲੱਗਦਾ ਵੀ ਅਸੀਂ ਬਹੁਤ ਹੁਣ ਮੁਆਵਜ਼ਾ ਮਿਲੇਗਾ ਤਾਂ ਕਿਸੇ ਪਾਸੇ ਅਸੀਂ ਵੀ ਕੋਈ ਹਾਲਾਤ ਸਾਡੀ ਪੈਲੀ ਦਾ ਜੇ ਕੀ ਪਤਾ ਕੀ ਹਾਲਾਤ ਬਣਿਆ ਹੋਣਾ ਤੇ ਕੀ ਨਹੀਂ ਬਣਿਆ ਹੋਣਾ। ਹਾਂ।
ਹੋਰ ਮਾਤਾ ਜੀ ਉਹਨਾਂ ਨਾਲ ਗੱਲ ਕਰਦੇ, ਕੀ ਕਹਿਣਾ ਚਾਹੁੰਦੇ ਜੇ ਤੁਹਾਡੇ ਜਿਹੜੇ ਹਾਲਾਤ ਇਹ ਕੋਈ ਕੁਦਰਤੀ ਆਫਤ ਮੰਨਦੇ ਜਾਂ ਸਰਕਾਰਾਂ ਦੀ ਵੀ ਕੋਈ ਨਲਾਇਕੀ ਹੈ ਜਿਹਦੇ ਵਿੱਚ?
ਨਹੀਂ, ਇੱਥੇ ਜਿਹੜੇ ਉਹ ਦੇ ਕੇ ਜਾਂਦੇ, ਜਿਹੜੇ ਵੀਰ ਭਰਾ ਆਉਂਦੇ ਆ, ਸਰਕਾਰ ਕੋਈ ਘੱਟ ਹੀ ਪਹੁੰਚਦੀ ਆ, ਨਾ ਕੋਈ ਸੁਣਦੀ ਆ।
ਅੱਛਾ। ਤੇ ਤੁਹਾਡੀ ਇੱਧਰ ਜ਼ਮੀਨ ਵੀ ਹੈ ਤਾਂ?
ਹਾਂਜੀ, ਸਾਡੀ ਜ਼ਮੀਨ ਵੀ ਆ, ਅਸੀਂ ਚਾਰ ਭਰਾ ਵਾ, ਚਾਰ ਦਰਾਣੀ ਜਠਾਣੀ ਆ ਅਤੇ ਸਾਡੀ ਜ਼ਮੀਨ 'ਚ ਵੀ ਰੋੜ ਪਿਆ, ਪੂਰਾ ਵਗਣ ਡਿਆ ਵਾ। ਘਰ ਸਾਡੇ 'ਚ ਵੀ ਰੋੜ ਪਿਆ ਵਾ। ਪਿਛਲੇ ਪਾਣੀਆਂ ਦੇ ਸਾਡੇ ਕੋਠੇ ਬੈਠੇ ਆ ਤੇ ਕਿਸੇ ਨੇ ਸਾਡੀ ਸੁਣੀ ਗਿਣੀ।
ਤੇ ਇੱਥੇ ਤੁਸੀਂ ਆਪਣੇ ਪਸ਼ੂ ਲੈ ਕੇ ਆਏ ਜੀ ਹੁਣ ਇੱਥੇ ਬੈਠੇ?
ਹਾਂ, ਇੱਥੇ ਅਸੀਂ ਪਸ਼ੂ ਲੈ ਕੇ ਆਏ ਹਾਂ ਤੇ ਸਮਾਨ ਨਹੀਂ ਨਿਕਲਿਆ ਕੁਛ।
ਸਮਾਨ ਬਿਲਕੁਲ ਨਹੀਂ ਨਿਕਲਿਆ ਤੁਹਾਡਾ?
ਕੁਛ ਨਹੀਂ ਨਿਕਲਿਆ ਘਰ ਦਾ ਤੇ ਬਹੁਤ ਅਸੀਂ ਪਰੇਸ਼ਾਨ ਆ।
ਅੱਛਾ, ਤੇ ਕੀ ਮੰਗ ਕਰਦੇ ਜੀ ਹੁਣ ਸਰਕਾਰ ਤੋਂ ਜਾਂ?
ਅਸੀਂ ਮੰਗ ਕਰਦੇ ਹਾਂ ਵੀ ਜੇ ਸਾਨੂੰ ਸਾਡੇ ਕੋਲ ਕਣਕ ਬੀਜੀ ਨਾ ਜਾਵੇ, ਸਾਨੂੰ ਬੀਜ ਵੀ ਦਿੱਤਾ ਜਾਵੇ, ਸਾਡੀਆਂ ਪੈਲੀਆਂ ਵੀ ਸੂਤਰ ਕਰਨ ਤੇ ਸਾਨੂੰ ਕੋ ਕੋਠੇ ਵੀ ਸਾਡੇ ਬਣਾ ਕੇ ਦੇਣ। ਸਾਡੇ ਕੋਲ ਨਹੀਂ ਬਣਨੇ, ਅਸੀਂ ਬਹੁਤ ਕਰਜ਼ਿਆਂ ਥੱਲੇ ਆਏ ਹਾਂ, ਸਾਡੇ ਲਿਮਟਾਂ ਨਹੀਂ ਮਾਫ ਹੁੰਦੀਆਂ।
ਸੋ ਵੇਖਣਾ ਚਾਹੁੰਦੇ ਜੇ ਇਹ ਸਨ ਪਿੰਡ ਵਾਸੀ ਤੇ ਨਿਰਾਸ਼ ਵੀ ਨੇ ਤੇ ਸਰਕਾਰਾਂ ਤੋਂ ਮੰਗ ਵੀ ਕਰ ਰਹੇ ਨੇ ਕਿ ਸਾਡੀਆਂ ਫਸਲਾਂ ਨੂੰ ਜਿਹੜੀਆਂ ਖਰਾਬ ਹੋ ਚੁੱਕੀਆਂ, ਜਿਹੜੀਆਂ ਹੁਣ ਨਵੀਆਂ ਅਸੀਂ ਕਣਕ ਬੀਜਣੀ, ਉਹਦੇ ਵਾਸਤੇ ਸਾਨੂੰ ਬੀਜ, ਖਾਦ, ਦਵਾਈ ਉਹ ਦਿੱਤੀ ਜਾਵੇ। ਤੇ ਨਿਰਾਸ਼ ਵੀ ਆ ਕੋਈ ਸਰਕਾਰ ਤੋਂ ਮੰਗ ਵੀ ਕਰਦੇ ਆ ਕਿ ਸਾਨੂੰ ਕੋਈ ਫੀਡ, ਹਰ ਕੋਈ ਸਹੂਲਤ ਦਿੱਤੀ ਜਾਵੇ। ਤੇ ਤੁਸੀਂ ਵੇਖ ਸਕਦੇ ਜੇ ਗੁਰਦੁਆਰਾ ਸਾਹਿਬ ਦੇ ਵਿੱਚ ਬੈਠੇ ਨੇ ਸਾਰੇ, ਇਹ ਵੀਹ ਤੋਂ ਪੱਚੀ ਪਰਿਵਾਰ ਹੋਣਗੇ ਤੇ ਸਰਕਾਰ ਨੂੰ ਬੇਨਤੀ ਹੈ ਕਿ ਇਹਨਾਂ ਦੀ ਹਰ ਇੱਕ ਮੁਸ਼ਕਲ ਨੂੰ ਸੁਣਿਆ ਜਾਵੇ। ਤੇ ਇਹ ਵੀਰ ਆਏ ਨੇ, ਇਹਨਾਂ ਦੇ ਨਾਲ ਗੱਲ ਕਰ। ਕਿਹੜਾ ਪਿੰਡ ਜੀ ਆਪਣਾ?
ਮੇਰਾ ਪਿੰਡ ਇਹੀ ਹੈ ਜੀ, ਆਪਣੀਆਂ ਗੁਰਦੁਆਰਾ ਸਾਹਿਬ ਦੇ ਨਾਲ ਢਾਣੀਆਂ ਵਾ।
ਅੱਛਾ ਜੀ।
ਅਤੇ ਅਸੀਂ ਜਿੱਦਣ ਦਾ ਇੱਥੇ ਪਾਣੀ ਆਇਆ ਵਾ, ਇੱਕ ਮਹੀਨੇ ਤੋਂ ਅਸੀਂ ਬੰਨ੍ਹ ਦੇ ਆਪਦੇ 'ਤੇ ਸੇਵਾ ਕਰਨੇ, ਸਾਡੀਆਂ ਆਪਦੀਆਂ ਪੈਲੀਆਂ ਵਾ। ਪਹਿਲਾਂ ਅਸੀਂ ਪਰਲੇ ਬੰਨੇ ਬੰਨ੍ਹ ਤੋਂ ਇੱਕ ਮਹੀਨਾ ਪੂਰਾ ਖਪੇ, ਸਾਡੀ ਕੋਈ ਪੇਸ਼ ਨਹੀਂ ਗਈ। ਇਹ ਜਦੋਂ ਪਾਣੀ ਵੱਧ ਹੋਣ ਕਾਰਨ ਉਹ ਸਾਡਾ ਬੰਨ੍ਹ ਟੁੱਟ ਗਿਆ। ਹੁਣ ਸਾਡੇ ਵੱਡੇ ਬੰਨ੍ਹ ਨੂੰ ਪੂਰਾ ਖਤਰਾ ਬਣਿਆ ਪਿਆ ਵਾ। ਹੁਣ ਭੋਵਾਲ ਦੇ ਲਾਗੋਂ ਦੱਸਣ ਦਾ ਆ, ਇੰਨਾ ਜ਼ਿਆਦਾ ਬੰਨ੍ਹ ਫਿਸ ਚੁੱਕਾ ਵਾ, ਭੋਵਾਲ ਬੰਨ੍ਹ 'ਤੇ ਇੰਨੀ ਜ਼ਿਆਦਾ ਸੰਗਤ ਪਹੁੰਚ ਗਈ ਆ, ਇੱਕ ਵੀਡੀਓ ਪਾਉਣ 'ਤੇ ਉਸੇ ਵੇਲੇ ਸੰਗਤ ਨੇ ਜਾ ਕੇ ਉੱਥੇ ਮੌਕਾ ਸੰਭਾਲ ਲਿਆ ਬਾਈ ਜੀ, ਨਹੀਂ ਤੇ ਪੰਜਾਂ ਮਿੰਟਾਂ ਤੱਕ ਵੱਡਾ ਬੰਨ੍ਹ ਟੁੱਟ ਗਿਆ ਸੀ।
ਤੇ ਕੀ ਵੇਖਦੇ ਜੇ ਕਿ ਇੱਥੇ ਜਿਹੜੀ ਬੰਨ੍ਹ ਨੂੰ ਜਦੋਂ ਢਾਹ ਲੱਗਦੀ ਆ, ਕੋਈ ਸਰਕਾਰ ਵੱਲੋਂ ਤੁਹਾਨੂੰ ਮਦਦ ਕੀਤੀ ਜਾਂਦੀ ਆ ਜਾਂ ਕੋਈ ਪ੍ਰਸ਼ਾਸਨ ਵੱਲੋਂ ਜੇ ਸੀ ਬੀ ਜਾਂ ਕੋਈ ਮਿੱਟੀ, ਕੋਈ ਵੀ ਚੀਜ਼ ਦਿੱਤੀ ਜਾਂਦੀ ਹੈ ਕਿ ਜਾਂ ਤੁਸੀਂ ਸੰਗਤ ਹੀ ਆਪਣੇ ਕੋਲੋਂ ਕਰਦੀ ਪਈ ਹੈ?
ਵੇਖੋ ਜੀ, ਇਹ ਜਿਹੜੀ ਸਰਕਾਰ ਆ, ਇਹ ਡੀਜ਼ਲ ਵੱਲੋਂ ਕੋਈ ਪ੍ਰੋਬਲਮ ਨਹੀਂ ਆ, ਜੇ ਕੋਈ ਥੱਲੇ ਘਪਲਾ ਨਾ ਹੋਵੇ। ਜੇ ਕੋਈ ਮਹਿਕਮਾ ਐਕਸ਼ਨ ਆਉਂਦਾ, ਐਸ ਡੀ ਓ ਆਉਂਦਾ, ਉਹ ਕਹਿੰਦਾ ਜੇ ਕਿਤੇ ਵੀ ਤੁਹਾਨੂੰ ਡੀਜ਼ਲ ਦੀ ਲੋੜ ਆ ਤੁਸੀਂ ਸਾਨੂੰ ਦੱਸੋ, ਤੁਹਾਨੂੰ ਸਿੱਧਾ ਵੀ ਪਹੁੰਚਾ ਦਿੰਦੇ ਹਾਂ। ਦੂਜੀ ਗੱਲ ਵੀਰ ਜੀ, ਚਲੋ ਖਾਏ ਖਸਮਾਂ ਨੂੰ, ਇੱਧਰ ਤਾਂ ਫਸਲਾਂ ਮਰਨ ਵਾਲੀਆਂ ਮਰ ਗਈਆਂ, ਜਿਹੜੀਆਂ ਇੱਧਰ ਆ, ਜਿਵੇਂ ਇਹ ਪਰਿਵਾਰ ਆ, ਗਰੀਬ ਪਰਿਵਾਰ ਬਿਲਕੁਲ, ਇਹਨਾਂ ਕੋਲੇ ਘੱਟੋ ਘੱਟ ਸਾਰੀ ਮੇਰੇ ਹਿਸਾਬ ਨਾਲ ਢਾਈ ਕਿੱਲੇ ਜ਼ਮੀਨ ਆ, ਦੋ ਦੋ ਘਰ ਆ, ਦੋ ਭਰਾ ਏ। ਇਹਨਾਂ ਕੋਲੇ ਤੁਸੀਂ ਢਾਈਆਂ ਕਿੱਲਿਆਂ 'ਚ ਲਾ ਲਓ, ਦੋ ਘਰ ਦੋ ਘਰ ਆ ਅਤੇ ਦੋ ਹੀ ਭਰਾ ਏ ਅਤੇ ਬੱਚੇ ਗਾਂਹ ਵੇਖ ਲਓ ਕਿੰਨੇ ਆ, ਪਰਿਵਾਰ ਵਧਿਆ ਵਾ, ਇਸ ਕਰ ਪੈਲੀ ਤਾਂ ਉਨੀ ਆ।
ਹੂੰ
ਅਤੇ ਉਹ ਵੀ ਜਿੰਨਾ ਜ਼ਿਆਦਾ ਪਾਣੀ ਦੇ ਇੱਧਰ ਵਹਾਅ ਨਾ, ਇੰਨੀ ਜ਼ਿਆਦਾ ਇਹਨੂੰ ਢਾਹ ਲੱਗੀ ਹੋਈ ਆ, ਪਤਾ ਨਹੀਂ ਇਹਦੀ ਹਵੇਲੀ ਦੇ ਭਾਊ ਬੁੱਢਣ ਸੋਧੀ ਹਵੇਲੀ ਬਚਣੀ ਕਿ ਨਹੀਂ ਬਚਣੀ।
ਹੂੰ
ਇਹ ਦੋ ਗਰੀਬ ਤਿੰਨ ਪਰਿਵਾਰ ਬਹੁਤੇ ਜ਼ਿਆਦੇ ਆ। ਅਸੀਂ ਤੁਹਾਡੇ ਮੀਡੀਆ ਦੇ ਸਾਹਮਣੇ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਇਸ ਪਰਿਵਾਰ ਦੀ ਜ਼ਰੂਰ ਮਦਦ ਕੀਤੀ ਜਾਵੇ, ਇਸ ਵੀਰ ਦਾ ਨੰਬਰ ਲਿਆ ਜਾਵੇ, ਜੇ ਕਿਸੇ ਭਰਾ ਨੇ ਇਹਦੇ ਨਾਲ ਕੋਈ ਸੰਪਰਕ ਕਰਨਾ ਹੋਵੇ ਤਾਂ ਇਹਦੇ ਨੰਬਰ 'ਤੇ ਕਰ ਸਕਦਾ ਵਾ।
ਕੀ ਕਹਿਣਾ ਚਾਹੋਗੇ ਤੁਸੀਂ, ਆ ਤੁਹਾਡੇ ਕੋਈ ਘਰ ਨੂੰ ਕਿੰਨਾ ਕੁ ਨੁਕਸਾਨ ਹੋ ਚੁੱਕਾ ਹੁੰਦਾ?
ਵੀਰ ਜੀ, ਨੁਕਸਾਨ ਤਾਂ ਬਹੁਤ ਜ਼ਿਆਦਾ, ਮਹੀਨਾ ਇੱਕ ਹੋ ਗਿਆ ਸਾਨੂੰ ਖਰਾਬ ਹੁੰਦਿਆਂ ਨੂੰ। ਤੇ ਮੰਨ ਲਓ ਮਾਲ ਵੀ ਸਾਡੇ ਕੋਲ ਚਾਲੀ ਡੰਗਰ ਦੇ ਅਸੀਂ ਆਵੇ ਇੱਥੇ ਲਿਆਣ ਕੇ ਬੰਨ੍ਹ ਤੇ ਡੰਗਰ ਬੱਧੇ ਆ। ਕੋਈ ਰਹਿਣ ਦਾ ਵਸੇਰਾ ਨਹੀਂ ਹੈਗਾ, ਗੁਰੂ ਘਰ ਦਾ ਆਸਰਾ ਆਣ ਕੇ ਲਿਆ ਸੀ, ਮਹੀਨਾ ਇੱਕ ਹੋ ਗਿਆ। ਤੇ ਪ- ਘਰ ਵੀ ਸਾਡਾ ਢਹਿ ਗਿਆ, ਸਮਾਨ ਵੀ ਸਾਰਾ ਰੁੜ ਗਿਆ ਵਾ।
ਦੂਜੀ ਗੱਲ
ਤੇ
ਦੂਜੀ ਗੱਲ ਬਾਈ ਜੀ ਇਹ ਆ ਕਿ ਜਿਹੜਾ ਇਹ ਤੇ ਦੋ ਘਰ ਆ ਨਾ, ਇਹਨਾਂ ਘਰਾਂ ਦੀ ਮਦਦ ਅਸੀਂ ਖੁਦ ਵੇਖ ਲਓ ਵੀ ਸਾਡੇ 'ਤੇ ਕਿੱਡਾ ਕਹਿਰ ਆਇਆ ਹੋਇਆ ਵਾ। ਮੈਂ ਆਪਦੇ ਭਤੀਜੇ ਨੂੰ ਕੋਟ ਬੁੱਢੇ ਫੋਨ ਲਾਇਆ, ਮੈਂ ਕਿਹਾ ਯਾਰ ਆਪਣਾ ਲੋੜਵੰਦ ਪਰਿਵਾਰ ਆ, ਆਪਾਂ ਨੂੰ ਤੂੜੀ ਦੀ ਉਹਨਾਂ ਨੂੰ ਬਹੁਤ ਜ਼ਿਆਦਾ ਲੋੜ ਆ। ਉਹ ਮੇਰੇ ਇੱਕ ਫੋਨ 'ਤੇ ਭਤੀਜਾ ਮੇਰਾ ਕੋਟ ਬੁੱਢੇ ਤੋਂ ਉਸੇ ਵੇਲੇ ਤੂੜੀ ਦੀ ਟਰਾਲੀ ਲੈ ਕੇ ਆਇਆ। ਉਹਨੇ ਮੈਨੂੰ ਆ ਕੇ ਫੋਨ ਲਾਇਆ, ਚਾਚਾ ਜੀ ਕਿੱਥੇ ਲਾਉਣੀ? ਮੈਂ ਇਹਨਾਂ ਦਾ ਨਾਂ ਲਿਆ, ਇਹਨੇ ਡੈਡੀ ਦਾ ਨਾਂ ਲਿਆ। ਮੈਂ ਕਿਹਾ ਵੀ ਉਹ ਲੋੜਵੰਦ ਪਰਿਵਾਰ ਆ ਜਾਂ ਇੱਕ ਬੁੱਢਣ ਸਿੰਘ ਆ, ਤੁਸੀਂ ਗੁਰਦੁਆਰਾ ਸਾਹਿਬ ਪੁੱਛ ਕੇ ਉਹਨਾਂ ਨੂੰ ਤੂੜੀ ਜ਼ਰੂਰ ਦੇ ਕੇ ਆਇਓ।
ਮਤਲਬ ਕਿ ਸਮਾਜ ਸੇਵੀ ਸੰਸਥਾਵਾਂ ਵੱਲੋਂ ਜਾਂ ਕੋਈ ਯਾਰਾਂ ਦੋਸਤਾਂ ਵੱਲੋਂ ਹਰ ਇੱਕ ਮਦਦ ਹੋ ਰਹੀ ਹੈ ਤੁਹਾਡੀ?
ਹਾਂਜੀ, ਹੋ ਰਹੀ ਆ। ਅਤੇ ਬਾਕੀ ਇਹ ਮਤ ਗਾਂਹ ਜਿਹੜੀ ਅਸੀਂ ਆਸ ਕਰਦੇ ਹਾਂ ਨੌਜਵਾਨਾਂ ਦੇ ਜਿਹੜੇ ਭਰਾ ਐਨ ਆਰ ਆਈ ਵੀਰ, ਕਿ ਤੁਸੀਂ ਚਲੋ ਹੁਣ ਪਾਣੀ ਆ ਬਹੁਤ ਜ਼ਿਆਦਾ, ਜਾਂ ਤੁਹਾਡੀਆਂ ਗਾਂਹ ਜਥੇਬੰਦੀਆਂ ਜਿਹੜੀਆਂ ਪਾਣੀ ਲਹਿਣ ਤੋਂ ਬਾਅਦ ਸਾਨੂੰ ਬਹੁਤ ਤੁਹਾਡੀ ਲੋੜ ਆ, ਕਿਉਂਕਿ ਇਹ ਸਾਡੀਆਂ ਜ਼ਮੀਨਾਂ ਬੱਜਲ ਹੋ ਚੁੱਕੀਆਂ ਵਾ। ਸਾਨੂੰ ਗਾਂਹ ਕਣਕ ਦੀ ਵੀ ਕੋਈ ਆਸ ਨਹੀਂ ਹੈਗੀ। ਇੱਧਰਲੀਆਂ ਜ਼ਮੀਨਾਂ 'ਤੇ ਧੱਕਾ ਬਸਤੀ ਵਾਲੀ ਸਾਈਡ ਉੱਧਰ ਵੀ ਸਾਡੇ ਭਰਾ ਬੈਠੇ, ਕੋਈ ਬੇਗਾਨਾ ਨਹੀਂ ਬੈਠਾ। ਅਸੀਂ ਇਹੋ ਨੌ ਤੁਹਾਡੇ ਮੀਡੀਆ ਰਾਹੀਂ ਕਹਿਣਾ ਚਾਹੁੰਦਾ ਹਾਂ ਨੌਜਵਾਨਾਂ ਨੂੰ ਕਿ ਪਾਣੀ ਲਹਿਣ ਤੋਂ ਬਾਅਦ ਇੱਧਰ ਸਾਰੇ ਏਰੀਏ ਦੀ ਪਹਿਲਾਂ ਸਾਰ ਲਈ ਜਾਵੇ ਅਤੇ ਉਹਦੇ ਬਾਵਜੂਦ ਜੋ ਜਿੱਦਾਂ ਵੀ ਅਗਾਂਹ ਸਿਸਟਮ ਚੱਲੂਗਾ, ਕਿਸੇ ਦੇ ਦੋ ਦਿਨ, ਕਿਸੇ ਦੇ ਚਾਰ ਦਿਨ, ਆਪਾਂ ਰਲ ਮਿਲ ਕੇ ਲਾ ਕੇ ਅਤੇ ਇਹਨਾਂ ਪੈਲੀਆਂ 'ਚੋਂ ਰੇਤਾ ਵੀ ਕੱਢਣੀ ਆ, ਜਿਹੜੀਆਂ ਪੈਲੀਆਂ ਬੱਜਲ ਹੋ ਚੁੱਕੀਆਂ ਵਾ ਉਹ ਆਪਾਂ ਬਣਾਉਣੀਆਂ ਵੀ ਆ, ਅਤੇ ਜਿਹਦੀ ਪੈਲੀ ਬਿਲਕੁਲ ਢਹਿ ਗਈ ਉਹ ਪਰਿਵਾਰ ਦਾ ਆਪਾਂ ਹਰ ਸਾਲ ਜਦੋਂ ਵੀ ਮੋਢੇ ਨਾਲ ਮੋਢਾ ਦੇ ਕੇ ਆਪਾਂ ਇਹਨਾਂ ਲਈ ਚੌਵੀ ਘੰਟੇ ਖੜਾਂਗੇ।
ਸੋ ਵੇਖਦੇ ਹੋ, ਤੁਸੀਂ ਦੇਖ ਰਹੇ ਹੋ ਕਿ ਪਿੰਡ ਵਾਸੀਆਂ ਨੇ ਆਪਣੀਆਂ ਮੁਸ਼ਕਲਾਂ ਦੱਸੀਆਂ, ਆਉਣ ਵਾਲੇ ਦਿਨਾਂ ਦੇ ਵਿੱਚ ਕੀ ਉਹਨਾਂ ਨੂੰ ਮੁਸ਼ਕਲਾਂ ਆਉਣੀਆਂ ਨੇ, ਕਿਹੜੀ ਕਿਹੜੀ ਚੀਜ਼ ਦੀ ਲੋੜ ਹੈ, ਸਾਰੀਆਂ ਆਪਣੀਆਂ ਪਰੇਸ਼ਾਨੀਆਂ ਦੱਸੀਆਂ ਆ। ਅਤੇ ਇਹਦੇ ਨਾਲ ਹੀ ਸਮਾਜ ਸੇਵੀ ਸੰਸਥਾ ਨੂੰ, ਸਰਕਾਰਾਂ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਦੀ ਆਵਾਜ਼ ਨੂੰ ਸੁਣਿਆ ਜਾਵੇ ਅਤੇ ਇਹਨਾਂ ਦੀ ਹਰ ਇੱਕ ਮੰਗ ਨੂੰ ਪੂਰਾ ਕ- ਪੂਰਾ ਕੀਤਾ ਜਾਵੇ, ਕਿਉਂਕਿ ਇਹ ਲੋਕ ਫੇਰ ਆਪਣੇ ਪੈਰਾਂ ਸਿਰ ਤਾਂ ਹੀ ਸਟੈਂਡ ਹੋਣਗੇ ਜੇ ਤੁਸੀਂ ਹਰ ਇੱਕ ਨਾਲ ਲੱਗ ਕੇ, ਇਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਇਹਨਾਂ ਦੀ ਮਦਦ ਕਰਦੇ ਰਹੋਗੇ। ਵੇਖਦੇ ਰਹੋ Punjab T V now U S A.
number ਤੇ ਦੇ ਦੇ। ਕੋਈ ਨਹੀਂ, ਲਿਖਾ ਦਿੰਦੇ।
ਮੈਂ ਤੇ ਮੈਂ ਹਾਂ ਆਸ਼ੀਸ਼ ਚੀਮਾ, ਧੰਨਵਾਦ।